ਦੀ ਪ੍ਰੈਸ ਵੀਟ ਰੱਖੀ ਹੈ ਲੋਕ ਸਭਾ ਇਲੈਕਸ਼ਨ ਹੁਣ ਤੁਸੀਂ ਸਾਰੇ ਜਾਣਦੇ ਹੋ ਬਸ ਤਕਰੀਬਨ 2 ਮਹੀਨੇ ਦੂਰ ਨੇ ਕੈਨੋ ਸਿੰਘ ਆਲਰੇਡੀ ਸ਼ੁਰੂ ਹੋ ਗਈ ਹੈ بڑے ਡੂਸ ਐਂਡ ਡੋਂਟਸ ਹੈਗੇ ਆ ਜੋ ਇਲੈਕਸ਼ਨ ਕਮਿਸ਼ਨ ਨੇ ਬੜਾ ਕਲੀਅਰਲੀ ਡਿਫਾਈਨ ਕਰਤਾ ਹੈ ਕੀ ਕਰਨਾ ਹੈ ਕੀ ਨਹੀਂ ਕਰਨਾ ਇਹ ਪੇਮੈਂਟ ਗੇਨ ਅਸੀਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਹੈ ਉਹਨਾਂ ਨੂੰ ਚਾਹੂ ਘਰਾਤਾ ਹੈ ਕਿ ਜਿਹੜਾ ਵੀ ਖਰਚਾ ਕਰਨਗੇ ਇਟ ਵਿਲ ਬੀ ਬੁੱਕਡ ਟੂ ਸਮ ਹੈਡ অর ది ਅਦਰ ਇਹ ਅਵੇਰਨੈਸ ਸਾਰੇ ਨੂੰ ਹੋਣੀ ਚਾਹੀਦੀ ਹੈ ਕਿ ਜੀ ਸਾਨੂੰ ਪਹਿਲਾਂ ਪਤਾ ਨਹੀਂ ਸੀ ਇਹ ਖਰਚਾ ਕਿਵੇਂ ਜੁੜ ਗਿਆ ਈਵਨ ਖਰਚੇ ਚਾਹ ਪਾਣੀ ਦੇ ਪੋਸਟਰਸ ਦੇ ਕਿਤੇ ਵੀ ਕਿਸੇ ਵੀ politcal ਪਾਰਟੀ ਦੀ ਆਪਣੀ ਕਲੈਕਸ਼ਨ ਸਿੰਬਲ ਆ ਜੇ ਤਾਂ ਉੱਥੇ ਹੀ ਉਹ ਖਰਚਾ ਬੁੱਕ ਹੋ ਜਾਂਦਾ ਇਹਦੇ ਵਿੱਚ ਜਿੰਨੇ ਵੀ ਆਪਣੇ ਇਥੋਂ ਦੇ মিডিਆ ਗਰੁੱਪs ਹੈਗੇ ਆ ਜਰਨਲਿਸਟs ਹੈਗੇ ਆ ਉਹਨਾਂ ਨੂੰ ਪਤਾ ਹੈ ਕਿ ਨਵਾਂ ਸ਼ਹਿਰ ਬਹੁਤ ਹੀ ਪੀਸਫੁਲ ਇੱਕ ਡਿਸਟ੍ਰਿਕਟ ਹੈਗਾ ਸਹੀ ਬਗਤ ਸਿੰਘ ਦਾ I think ਕਦੀ ਵੀ ਪੋਲਿੰਗ ਦੇ ਵਿੱਚ ਵਾਇਲੈਂਸ ਨਹੀਂ ਹੋਇਆ However that doesn't rule out ਕਿ ਅਗੇ ਨਹੀਂ ਹੋਊਗਾ ਸਾਡੀ ਪੁਲਿਸ ਫੋਰਸਫੁਲ ਜਿਹੜੀ ਹੈ ਜਿਹੜੀਆਂ ਸਾਡੀਆਂ ਟੀਮs ਬੜੀਆਂ ਹੋਈਆਂ ਹੈ फॉर वेरियस एक्टिविटीज लाइक एक्सपेंडिचर जैपिड एक्शन फोर्स बनी हुई है वह डिटेल एस एस पी साहब समझा इस अलावा तो मैं ये दसना चाहना जलिसिंग दे रिलेटिड है वो एस एस पी साहब दस तो अलावा जोड़े साढ़े मेन सीडियट फीचरस है वह मैं दसना चाहना कि अभी इतने तीन ਉਹ ਯੂਨਿਕ ਬੂਥ ਢੁਲਾ ਰਹੇ ਬਹੁਤ ਸਾਰੇ ਬਾਲੀਵੁੱਡ ਦੇ ਐਕਟਰਸ ਐਕਟਰਸ ਐਕਟ੍ਰੀਸ ਤੁਹਾਡੇ ਨਵਾਂ ਸ਼ਹਿਰ ਦੇ ਹੈਗੇ ਨੇ ਰਾਹੋ ਦੇ ਇਨ ਪਾਰਟਿਕੂਲਰ ਉੱਥੇ ਅਸੀਂ ਇੱਕ ਪਿਕਚਰ ਆਈ ਸੀ ਜਿਹਦੇ ਵਿੱਚ ਕੈਰੈਕਟਰ ਸੀ ਮਗਾੰਬੋ ਮਗਾੰਬੋ ਦੀ ਥੀਮ ਤੇ ਬਣਾ ਰਹੇ ਤੇ ਇੱਥਾ ਲਿਖਿਆ ਜਾਊਗਾ ووٹ ڈالੇ ਪਰ ਮਗਾੰਬੋ ਖੁਸ਼ ਹੋਆ ਇਸ ਤੋਂ ਇਹੋ ਜਿਹਾ ਹੀ ਇੱਕ ਯੂਨਿਕ ਬੂਥ ਤੋਂਡਾ ਸ਼ਹੀਦ ਆਜ਼ਮ ਦੇ ਜਿਹੜਾ ਮਿਊਜ਼ੀਅਮ ਹੈ ਉਸ ਦੇ ਰੀਚ ਬਣੂਗਾ ਉਹ ਹੋਊਗਾ ਫ੍ਰੀडम ਸਟਰਗਲ ਦੇ ਉੱਤੇ ਫਿਰ ਵੈਲਰ ਦੇ ਉੱਤੇ ਕਿਉਂਕਿ ਇੱਥੇ ਚਾਦਪੁਰੀ ਸਾਹਿਬ ਮਹਾਵੀਰ ਚੱਕਰਾ ਸੀ ਤਾਂ ਉਹਨਾਂ ਦੇ ਪਿੰਡ ਦੇ ਆਸ-ਪਾਸ ਅਸੀਂ ਇੱਕ ਵੈਲਰ ਜਿਹੜਾ ਬਰੇਵਰੀ ਐਂਡ ਵੈਲਰ ਦਾ ਬਣਾਵਾ ਇਸ ਤੋਂ ਇਲਾਵਾ ਪਿੰਕ ਬੂਥਸ ਤਾਂ ਹੋਣਗੇ ਜਿੰਨੇ ਵੀ ਸਾਡੇ ਬੂਥ ਹੈਗੇ ਆ ਉਹਦੀ 80% ਮੈਂ ਇਨਸਪੈਕਸ਼ਨ ਕਰ ਲਈ ਹੈ ਜਿਹੜੀਆਂ ਵੀ ਸਹੂਲਤਾਂ ਆ ਉਹ ਉਥੇ ਆਲਰੇਡੀ ਹੈਗੀਆਂ ਸਾਡੇ ਸਕੂਲ ਬਹੁਤ ਹੀ ਅੱਛੀ ਕੰਡੀਸ਼ਨ ਚ ਹੈਗੇ ਸਾਰੇ ਬੂਥ ਸਰਕਾਰੀ ਸਕੂਲਾਂ ਚ ਰੈਂਪਸ ਬਣੇ ਹੋਏ ਆ ਟਾਇਲਟਸ ਹੈਗੇ ਆ ਪੱਖੇ ਹੈਗੇ ਆ ਡਰਿੰਕਿੰਗ ਵਾਟਰ ਦੇ 쿨ਰ ਹੈਗੇ ਆ ਐਂਡ ਆਈ ਥਿੰਕ ਸਟਡੀ ਜਿਹੜੀ ਇਲੈਕਸ਼ਨ ਹੈ ਬਹੁਤ ਸਮੂਥਲੀ ਜਾਊਗੀ रिगार्डिंग लॉ एंड ऑर्डर आई विल रिक्वेस्ट एसएसपी साहब टू ब्रीफ सर सेकंड ब्रीफिंग देखो uh, जो सेन्सिटिव तो मैं अभी तो किसी को भी नहीं मानता जो से हमारे सेन्सिटिव रूट पिछली बारी भी है वो थोड़े बहुत थे और वो बहुत ही छोटे-छोटे कारणों के लिए सेंसिटिव बने सो देयर इज नो प्रॉब्लम एज सेंसिटिविटी एज़ सच यानी प्रशासन पूरी चौकस है लोकसभा के लिए तैयारी तो पूरी तरह से पूरी चौकस है हम और, और कोई ढील नहीं दी जा रही जो से हमारे आर्म्स लाइसेंस भी है हमने पचहत्तर परसेंट तो हमारे मेरे घर जमा हो गए हैं बाकी और, बाकी जनों के पचास साठ परसेंट पर गए हमने एस एस पी साहब ने थोड़ी सख्ती दिखा के पचहत्तर परसेंट जमा हमारे ऑलरेडी हो चुके हैं बड़े लोगों ने छूट मांगी हुई है वो हमने एस एस पी साहब को पुलिस को रेफर कर दिए अगर किसी को थर्ड थ्रेट हाई थ्रेट प्रोसेप्शन है तो और पुलिस सोचती है कि उनके हम रोक सकते हैं दवा होने से तो आ, आ, हम वो छोड़ देंगे बट आई थिंक बहुत कम हो गया है सर हर तो देखा जाता है चुनाव में कि लोग वोट कम देते हैं पंच कम होते थे इस बार प्रशासन का क्या रहेगा कि ज़्यादा वोट डर देखो हमारा स्वीप एक्टिविटीज़ बहुत तीव्र गति से अभी भी चल रहा है और पहले भी चल रहा था उम्मीद है कि पचहत्तर परसेंट से ज्यादा वोटिंग होगी। घर से निकालने के लिए कोई खास की जो लोग घर से निकले जो घर में ना बैठे हो, देखिए जैसे ये यूनिक बूथ है ये लोगों को थोड़ा सा नई चीज आई है पिंक बूथ है थोड़ा सा हम जितनी भी सुविधाएं ज्यादा देंगे सहूलत ज़्यादा देंगे तो फिर कोई परेशानी ना है लोगों को वोट करने के नौजवानों को लिए क्या किया जाएगा जो नौजवान फर्स्ट टाइम वोट देंगे उनके लिए क्या वो हमने एक आ, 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 यंग यंगेस्ट वोटर को भी हम सम्मानित करेंगे और एक नवा शहर में ही ऐसा बूथ लगाएंगे जिसमें जिस बूथ में, जिस में सबसे यंग वोटर्स होंगे सर डिस्ट्रिक्ट में कितने बूथ बनाएगा तो कितने बैठेगा टोटल साढ़े को जोड़े बूथ है छे सौ हैं ਬਟ uh, ਲੋਕੇਸ਼ਨ 440 ਨਗਰ ਜਿਹੜੀ ਪੁਲਿਸ ਹੈ ਜੀ ਉਹਨੇ ਕਾਫੀ ਉਪਰਾਲੇ ਕੀਤੇ ਹੈਗੇ ਜਿੱਦਾਂ ਕਿ ਤੁਹਾਨੂੰ ਤੁਸੀਂ ਪਹਿਲਾਂ ਵੀ ਦੇਖਿਆ ਹੈ ਕਿ ਅਸੀਂ ਕਾਫੀ ਜਗ੍ਹਾ ਦੇ ਉੱਤੇ ਕਾਸਟ ਆਪਰੇਸ਼ਨ ਵੀ ਕਰਵਾਇਆ ਹੈਗਾ ਔੜ ਗੜੱਪੜ ਚਾਹ ਬਲਾਚੋਰਾ ਤੇ ਲਗਾਤਾਰ ਜਿਹੜੇ ਸਾਡੇ ਹੈਗੇ ਉਹ ਫਲੈਗ ਮਾਰਚ ਵੀ ਚੱਲਦੇ ਪਏ ਸਾਡੇ ਕੋਲ ਬੀਐਸਐਫ ਦੀ ਫੋਰਸ ਆਈਕੀਡੀ ਆਈ ਹੋਈ ਹੈ ਅਸੀਂ ਉਹਨਾਂ ਦੀ ਐਫਐਸਟੀ ਐਸਐਸਟੀ ਦੇ ਵਿੱਚ ਵੀ ਡਿਊਟੀ ਲਾਈ ਹੈ ਉਹਨਾਂ ਨੂੰ ਇਲਾਕਿਆਂ ਦੇ ਉੱਤੇ ਵੀ ਯੂਟਿਲਾਈਜ਼ ਕੀਤਾ ਜਾ ਰਿਹਾ ਹੈ ਤਾਕਿ ਜਿਹੜੀ ਇਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਵਿਜ਼ਿਬਿਲਟੀ ਵਧਾਈ ਜਾਵੇ ਤੇ ਜਿਹੜਾ ਲੋਕਾਂ ਦੇ ਵਿੱਚ ਇੱਕ ਕੰਫੀਡੈਂਸ ਲਿਆਇਆ ਜਾ ਸਕੇ ਕਿ ਉਹ ਜਿਹੜਾ ਸਾਡਾ ਪੂਰਾ ਕੰਟਰੋਲ ਹੈਗਾ ਤੇ ਪੂਰਾ ਪੀਸਫੁਲ ਕੋਈ ਲੌਰਲੈਸਨਸ ਨਹੀਂ ਹੈਗੀ ਇਹ ਜੀ ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਜੋ ਸਾਡੀ ਕੋਰ ਲੱਗਣ ਤੋਂ ਬਾਅਦ ਹੁਣ ਤੱਕ ਦੀ ਕਾਰਜਕਾਈ ਰਹੀ ਹੈ ਉਹਦੇ ਬਾਰੇ ਮੈਂ ਤੁਹਾਨੂੰ ਥੋੜਾ ਬਰੀਫ ਕਰਾਂਗਾ ਅਸੀਂ ਐਨਡੀਪੀਐਸ ਐਕਟ ਦੇ ਅੰਦਰ ਹੁਣ ਤੱਕ 23 ਕੇਸ ਰਜਿਸਟਰ ਕੀਤੇ ਆ ਤੇ 28 ਬੰਦਿਆਂ ਨੂੰ ਅਰੈਸਟ ਕੀਤਾ ਹੈਗਾ ਇਹਦੇ ਵਿੱਚ ਸਾਨੂੰ 183 ਗ੍ਰਾਮ ਦੇ ਨੇੜੇ ਹਿਰਨ ਬਰਾਮਦ ਹੋਈ ਹੈ ਤੇ 3 ਕੇਜੀ ਪੌਪੀ ਹਸ ਤੇ 1100 ਦੇ ਨਰਜਰੀ ਦੇ ਚਾਰਜ ਅਸੀਂ ਉਹ ਫੜਿਆਗੇ ਐ ਐਕਸਾਈਜ਼ ਐਕਟ ਦੇ ਵਿੱਚ ਅਸੀਂ ਹੁਣ ਤੱਕ 18 ਕੇਸ ਰਿਸਟਰ ਕੀਤੇ ਐ ਤੇ 17 ਜਿਹੜੇ ਕ्यूज ਐ ਉਹ ਅਰੈਸਟ ਕੀਤੇ ਗਏ ਐ ਪ੍ਰੀਵੈਂਟਿਵ ਐਕਸ਼ਨ 10750 ਦੇ ਵਿੱਚ ਅਸੀਂ 29 ਕੇਸ ਰਿਸਟਰ ਕੀਤੇ 98 ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਤੇ ਜਿਹੜੀ ਬਹੁਤ 109 ਤੋਂ 110 ਦੀ ਕਾਰਵਾਈ ਉਹਦੇ ਵਿੱਚ 23 ਕੇਸ ਹੁਣ ਤੱਕ ਰਿਸਟਰ ਹੋਏ ਐ ਤੇ ਜਿਹੜੇ ਉਹਦੇ ਵਿੱਚ 24 ਬੰਦਿਆਂ ਦੇ ਖਿਲਾਫ ਐਕਸ਼ਨ ਲਿਆ ਗਿਆ ਜਿਹੜੇ ਆਪਣੇ ਜ਼ਿਲ੍ਹੇ ਦੇ ਵਿੱਚ ਟੋਟਲ ਵੈਪਨ ਹੈਗੇ 2921 ਹੈਗੇ ਤੇ ਹੁਣ ਤੱਕ ਅਸੀਂ 75% ਜਿਹੜੇ ਆ ਵੈਪਨ ਡਿਪੋਜ਼ ਕਰਵਾ ਲਏ ਨੇ ਇਸ ਤੋਂ ਇਲਾਵਾ ਅਸੀਂ ਹੁਣ ਤੱਕ 8 ਪੀਓ ਜਿਹੜੇ ਆ ਕਿਉਂ ਐਸ ਕਿਤੇ ਆ ਤੇ ਜਿੱਦਾਂ ਕਿ ਸਾਡੇ 9 ਐਫਐਸਟੀ ਤੇ 9 ਹੀ ਐਸਐਸਟੀ ਟੀਮਾਂ ਜਿਹੜੀਆਂ ਹੈਗੀਆਂ ਉਹ ਪੂਰੇ ਜ਼ਿਲ੍ਹੇ ਦੇ ਵਿੱਚ ਐਕਟਿਵ ਹੈਗੀਆਂ ਤੇ ਅਸੀਂ ਲੋਕਾਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਆ ਕਿ ਜਿਹੜੀ ਪੁਲਿਸ ਹੈਗੀ ਹੈ ਉਹ 24 ਘੰਟੇ ਹਾਜ਼ਰ ਹੈਗੀ ਹੈ ਤੇ ਅਸੀਂ ਬਿਲਕੁਲ ਹੀ ਜਿਹੜੇ ਆ ਫ੍ਰੀ ਫੇਅਰ ਐਂਡ ਫ੍ਰੀ ਇਲੈਕਸ਼ਨ ਕਰਵਾਉਂਦੇ ਜੇ 25% ਰਹਿ ਗਿਆ ਅਸਲ ਉਹ ਕਦੋਂ ਦੋਖੋ ਜੂਗਾ ਉਹਨੂੰ ਵੀ ਅਸੀਂ ਜਿਹੜਾ ਇੱਕ ਸਾਡੀ ਡੀਸੀ ਸਾਭ ਵੱਲੋਂ ਜਿਹੜੀ ਐ ਐਗਜ਼ੈਂਪਸ਼ਨ ਵਾਲੀ ਕਮੇਟੀ ਬਣ ਗਈ ਹੈ ਉਹ ਜਿਹੜੇ ਥੋੜੇ ਐਗਜ਼ੈਂਪਟ ਕਰਾ ਕੇ ਉਹਨੂੰ ਅਸੀਂ ਵਿਨੀ ਨੇ ਵੇਖ ਹੈ ਬਾਕੀ ਜਿਹੜਾ ਅਸਲ ਉਹ ਵੀ ਜਾ ਕੇ ਜਿਹੜਾ ਨਹੀਂ ਕਰਾਉਂਦਾ ਸਰ ਉੱਤੇ ਕੀ ਕਰਦੇ ਕਾਰਵਾਈ ਜਿਹੜਾ ਨਹੀਂ ਕਰਾਉਂਦਾ ਉੱਤੇ ਕੀ ਕਾਰਵਾਈ ਕਰੋਗੇ ਬਿਲਕੁਲ ਜੀ ਬਿਲਕੁਲ ਜਿਹੜਾ ਉੱਤੇ ਜਿਹੜਾ ਵੀ ਅਸੀਂ ਜਦੋਂ ਸਾਡੀ ਇਹ ਪੂਰੀ ਫਕੀਰਿਆ ਪੂਰੀ ਹੋ ਜਾਏਗੀ ਉਸ ਤੋਂ ਬਾਅਦ ਜਿਹੜੇ ਐਗਜ਼ੈਂਪਸ਼ਨ ਤੋਂ ਇਲਾਵਾ ਜਿਹੜੇ ਬਚਦੇ ਹੈ ਜਿਉਂ ਨਹੀਂ ਜਮਾ ਕਰਵਾਉਂਦੇ ਹੈਗੇ ਤਾਂ ਉਹਨਾਂ ਦੇ ਬਿਲਕੁਲ ਜਿਹੜੀ ਕਾਨੂੰਨੀ ਕ ਸਰ ਬਲਾਚੋ ਸਿਟੀ ਦੇ ਆਕੜੇ ਦੀ ਗੱਲ ਕਰ ਲਈ ਜੀ ਅਸਲਾ ਸਭ ਤੋਂ ਘੱਟ ਉੱਥੇ ਜਮ੍ਹਾਂ ਹੋਇਆ ਹੈਗਾ ਜੀ ਤੇ ਡੀਸੀ ਸਾਹਿਬ ਨੇ 31 ਮਾਰਚ ਤੱਕ ਦਿੱਤਾ ਸੀ ਡੈਡਲਾਈਨ ਦਿੱਤੀ ਸੀ ਕਿ ਸਰ ਉਹਨਾਂ ਨੂੰ ਇੱਕ ਐਕਸਟੈਂਡਰ ਦਿੱਤਾ ਗਿਆ ਜੀ ਜਮ੍ਹਾਂ ਕਰਵਾਉਣ ਲਈ ਅਸੀਂ ਬਿਲਕੁਲ ਬਿਲਕੁਲ ਉਹਨੂੰ ਥੋੜਾ ਐਕਸਟੈਂਡ ਕੀਤਾ ਗਿਆ ਹੈ ਜਿਹੜਾ ਮੇਰੇ ਕੋਲ ਸਾਡਾ ਸਾਰਾ ਅਪਲ ਹੈਗਾ ਜੀ ਬਲਾਚੌਰ ਤੇ ਬੰਗਾ ਦੇ ਵਿੱਚ ਜਿਆਦਾ ਅਸਲੇ ਰਿਪੋਰਟ ਹੋਏ ਥੋੜੇ ਨਵਾਂ ਸ਼ਹਿਰ ਦੇ ਵਿੱਚ ਘੱਟ ਹੋਏ ਕਿ ਇੱਥੇ ਲੋਕਾਂ ਕੋਲ ਅਸਲਾ ਵੀ ਜ਼ਿਆਦਾ ਹੈ ਬਟ ਅਸੀਂ ਉਹਨੂੰ ਜਲਦੀ ਜਲਦੀ ਕਰਵਾ ਲਵਾਂਗੇ ਮੈਂ ਵੀ ਬਟਾਲੀਆ ਰਾਮਗੇ ਸਰ ਬਿਲਕੁਲ ਜੀ ਬਿਲਕੁਲ ਸਾਡੇ ਕੋਲ ਹੁਣ ਬੀਐਸਐਫ ਦੀ ਕੁਝ ਟੁਕੜੀ ਆਈ ਹੈਗੀ ਇਸ ਤੋਂ ਇਲਾਵਾ ਹੋਰ ਵੀ ਫੋਰਸ ਆਏਗੀ ਜਦ ਤੱਕ ਸਾਡੇ ਇਲੈਕਸ਼ਨ ਨੇੜੇ ਆ ਜਾਂਦੇ ਤਾਂ ਹੋਰ ਵੀ ਫੋਰਸ ਆ ਕੇ ਮੇਰੇ ਪੂਰਾ ਫੁਕਰਵਾ ਉਪਰਨ ਕੀਤਾ ਜਾਏਗਾ ਸਾਰੇ ਬਿਲਕੁਲ ਜੀ ਬਿਲਕੁਲ ਜਿਹੜੇ ਸਾਡੇ ਇਲਾਕੇ ਆ ਸੀ ਉਹਨਾਂ ਨੂੰ ਵੀ ਵਧਾਵਾ ਜਿਹੜੀ ਪੈਟਰੋਲਿੰਗ ਹੈ ਉਹ ਵੀ ਇਲਾਕੇ ਦੇ ਵਿੱਚ ਬੁਲੇਗੀ ਲਾਕੇ ਦਾ ਟੈਂਕ ਕਿ ਬਾਰਡਰ ਤੇ ਸਰ ਜਿਹੜੇ ਸਾਡੇ ਹਾਈ ਟੈਕ ਲਾਕੇ ਹੈਗੇ ਚਾਰ ਬਾਰਡਰ ਤੇ ਲੱਗੇ ਦੂਜੇ ਜ਼ਿਲ੍ਹਿਆਂ ਨਾਲ ਕਿਉਂਕਿ ਦੂਜੀ ਕਿਸੇ ਸਟੇਟ ਨਾਲ ਸਾਡੀ ਬਾਰਡਰੀ ਲੱਗਦੀ ਨਹੀਂ ਹੈਗੀ ਜਿਹੜੀ ਦੂਜੇ ਜ਼ਿਲ੍ਹਿਆਂ ਨਾਲ ਹੈ ਉਹ 24 ਘੰਟੇ ਐਕਟਿਵ